ਸਾਧ ਸੰਗਤ, ਅੱਜ ਦੀ ਇਸ ਵੀਡੀਓ ਤੋਂ ਅਸੀਂ ਸਲੋਕ ਸਹਸਕ੍ਰਿਤੀ ਪਾਵਨ ਬਾਣੀ ਦੀ ਸੰਥਿਆ ਅਤੇ ਇਸ ਪਾਵਨ ਬਾਣੀ ਦੀ ਵਿਆਖਿਆ ਆਰੰਭ ਕਰਨ ਜਾ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਕਾਫੀ ਬਾਣੀਆਂ ਐਸੀਆਂ ਨੇ ਜੋ ਕਾਫੀ ਮਹਿੰਗੀਆਂ ਹਨ। ਮਹਿੰਗੀਆਂ ਦਾ ਭਾਵ ਕਿ ਉਹਨਾਂ ਨੂੰ ਸਮਝਣ ਲਈ ਸਾਨੂੰ ਵਿਸ਼ੇਸ਼ ਉੱਦਮ ਕਰਨ ਦੀ ਲੋੜ ਪੈਂਦੀ ਹੈ। ਉਹਨਾਂ ਬਾਣੀਆਂ ਦੇ ਵਿੱਚੋਂ ਇੱਕ ਹੈ ਸਲੋਕ ਸਹਸਕ੍ਰਿਤੀ। ਇਸ ਪਾਵਨ ਬਾਣੀ ਦੇ ਵਿੱਚ 4 ਸ਼ਲੋਕ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੇ ਹਨ। ਉਹਦੇ ਤੋਂ ਬਾਅਦ 67 ਸ਼ਲੋਕ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੇ ਹਨ। ਸੋ ਜਦੋਂ ਵੀ ਪਾਠੀ ਸਿੰਘਾਂ ਦੀ ਕਿਸੇ ਜਗ੍ਹਾ ਤੇ ਭਰਤੀ ਕੀਤੀ ਜਾਂਦੀ ਹੈ ਤੇ ਉਹਨਾਂ ਦੀ ਜਦੋਂ ਪ੍ਰੀਖਿਆ ਲਈ ਜਾਂਦੀ ਹੈ ਤੇ ਉਹਦੇ ਵਿੱਚ ਸਲੋਕ ਸਹਸਕ੍ਰਿਤੀ ਵੀ ਅਕਸਰ ਹੀ ਸੁਣੇ ਜਾਂਦੇ ਨੇ। ਪਰ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਉਹ ਕਈ ਵਾਰੀ ਜਦੋਂ ਪਾਠ ਦੀ ਡਿਊਟੀ ਵੀ ਲਾ ਰਹੇ ਹੁੰਦੇ ਨੇ ਤੇ ਉਹਨਾਂ ਨੂੰ ਆਪਣੀ ਪਾਠ ਦੀ ਡਿਊਟੀ ਵੀ ਤਬਦੀਲ ਕਰਨੀ ਪੈਂਦੀ ਹੈ, ਕਿਉਂਕਿ ਪਤਾ ਹੈ ਵੀ ਸਾਡੇ ਕੋਲੋਂ ਇਹ ਸ਼ਲੋਕ ਪੜ੍ਹੇ ਨਹੀਂ ਜਾਣੇ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਬਾਣੀ ਨੂੰ ਸਿੱਖਣ ਲਈ ਉੱਦਮ ਕਰੀਏ, ਬਾਣੀ ਨੂੰ ਸਿੱਖਣ ਵਾਸਤੇ ਆਪਣੇ ਵੱਲੋਂ ਕੁਛ ਨਾ ਕੁਛ ਉਪਰਾਲਾ ਕਰੀਏ। ਜਦ ਅਸੀਂ ਹੋਰਾਂ ਕੰਮਾਂ ਤੇ ਬਹੁਤ ਸਾਰਾ ਆਪਣਾ ਟਾਈਮ ਵੇਸਟ ਕਰ ਦਿੰਦੇ ਹਾਂ ਤੇ ਫਿਰ ਅਸੀਂ ਬਾਣੀ ਵਾਲੇ ਪਾਸੇ ਆਪਣਾ ਸਮਾਂ ਲਗਾ ਕੇ ਆਪਣੇ ਸਮੇਂ ਨੂੰ ਭਲਾ ਸਫਲਾ ਕਿਉਂ ਨਹੀਂ ਕਰ ਸਕਦੇ? ਸੋ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਮਹਾਰਾਜ ਜੀ ਨੇ ਚਾਹੇ ਗੁਰਬਾਣੀ ਨੂੰ ਲਿਖਣ ਲਈ ਲਿਪੀ ਗੁਰਮੁਖੀ ਵਰਤੀ ਹੈ, ਪਰ ਸੱਚੇ ਪਾਤਸ਼ਾਹ ਜੀ ਨੇ ਇਹਦੇ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਦੇ ਸ਼ਬਦ ਵਰਤੇ ਨੇ। ਬਾਣੀ ਵਿੱਚ ਅਰਬੀ ਦੇ ਸ਼ਬਦ ਮਿਲਦੇ ਨੇ, ਫਾਰਸੀ ਦੇ ਸ਼ਬਦ ਨੇ, ਮਰਾਠੀ ਭਾਸ਼ਾ ਦੇ ਸ਼ਬਦ ਨੇ, ਸੰਸਕ੍ਰਿਤ ਦੇ ਸ਼ਬਦ ਨੇ। ਸੋ ਉਹਨਾਂ ਸ਼ਬਦਾਂ ਦੇ ਉਚਾਰਨ ਲਈ ਤੇ ਉਹਨਾਂ ਦੇ ਅਰਥਾਂ ਲਈ ਸਾਨੂੰ ਵਿਸ਼ੇਸ਼ ਉੱਦਮ ਕਰਨ ਦੀ ਲੋੜ ਪੈਂਦੀ ਹੈ। ਆਓ ਆਪਾਂ ਸਲੋਕ ਸਹਸਕ੍ਰਿਤੀ ਵਾਲੇ ਪਾਸੇ ਧਿਆਨ ਦਈਏ। ਜਿਵੇਂ ਕਿ ਆਪਾਂ ਜਾਣਦੇ ਹਾਂ, ਕੋਈ ਵੀ ਬਾਣੀ ਜਦੋਂ ਆਰੰਭ ਹੁੰਦੀ ਹੈ ਤੇ ਸਾਰਿਆਂ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਕੀ ਕਰਦੇ ਨੇ? ਮੂਲ ਮੰਤਰ ਦਾ ਪਾਠ ਆਰੰਭ ਦੇ ਵਿੱਚ ਲਿਖਦੇ ਨੇ। ਸਲੋਕ ਸਹਸਕ੍ਰਿਤੀ ਮਹਲਾ ਪਹਿਲਾ, ਪਹਿਲੇ ਪਾਤਸ਼ਾਹ ਦੇ ਜਿਹੜੇ 4 ਸ਼ਲੋਕ ਨੇ, ਇਸ ਬਾਣੀ ਨੂੰ ਆਰੰਭ ਕਰਨ ਲੱਗਿਆਂ ਵੀ ਮਹਾਰਾਜ ਧੰਨ ਗੁਰੂ ਅਰਜਨ ਸਾਹਿਬ ਦਾਤਾ ਜੀ ਨੇ ਉੱਪਰਲੇ ਪਾਸੇ ਜਿਹੜਾ ਸਿਰਲੇਖ ਹੈ ਉਹ ਜਦੋਂ ਲਿਖਿਆ ਹੈ ਤੇ ਪਹਿਲਾਂ ਸੱਚੇ ਪਾਤਸ਼ਾਹ ਜੀ ਨੇ ਮੂਲ ਮੰਤਰ ਦਾ ਪਾਠ ਲਿਖਿਆ ਹੈ। ਅਸੀਂ ਯਤਨ ਕਰਨਾ ਹੈ ਵੀਡੀਓਜ਼ ਜ਼ਿਆਦਾ ਲੰਮੀਆਂ ਨਾ ਹੋਣ, ਛੋਟੇ ਆਕਾਰ ਦੀਆਂ ਵੀਡੀਓਜ਼ ਬਣਨ, ਤੇ ਕੋਸ਼ਿਸ਼ ਹੋਏਗੀ ਕਿ ਹਰ ਵੀਡੀਓ ਦੇ ਵਿੱਚ ਇੱਕ ਸ਼ਲੋਕ ਦੀ ਵਿਆਖਿਆ ਅਤੇ ਨਾਲ ਉਹਦੀ ਸੰਥਿਆ ਦੀ ਗੱਲ ਕੀਤੀ ਜਾਏ, ਕਿਉਂਕਿ ਜਦੋਂ ਨਾਲ ਨਾਲ ਅਰਥ ਸਾਨੂੰ ਸਮਝ ਆਉਣ ਲੱਗ ਪੈਣਗੇ ਤੇ ਸ਼ਬਦਾਂ ਦਾ ਉਚਾਰਨ ਸਾਡੇ ਵਾਸਤੇ ਸਾਧ ਸੰਗਤ ਹੋਰ ਵੀ ਜ਼ਿਆਦਾ ਫਿਰ ਸੌਖਾ ਹੋ ਜਾਂਦਾ ਹੈ। ਸੋ ਪਹਿਲਾਂ ਆਪਾਂ ਧਿਆਨ ਦਈਏ, ਮਹਾਰਾਜ ਜੀ ਨੇ ਪਹਿਲਾਂ ਇਹਦੇ ਵਿੱਚ ਲਿਖਿਆ ਮੂਲ ਮੰਤਰ ਦਾ ਪਾਠ। ਹੁਣ ਤੁਸੀਂ ਵੇਖੋ, ਸ਼ੁਰੂਆਤ ਹੋਏਗੀ ਇੱਕ ਓੰਕਾਰ। ਉਚਾਰਨ ਵੱਲ ਧਿਆਨ ਦੇਣਾ, ਇੱਕ ਓੰਕਾਰ। ਗਿਣਤੀ ਵਾਲਾ ਏਕਾ ਲਿਖਦੇ ਨੇ ਮਹਾਰਾਜ ਜੀ, ਜਿਹਦਾ ਅਰਥ ਬਣਦਾ ਹੈ ਪ੍ਰਮਾਤਮਾ ਇੱਕ ਹੈ। ਓੰਕਾਰ ਉਸ ਪਰਮਾਤਮਾ ਦੀ ਸਰਵ ਵਿਆਪਕ ਹਸਤੀ ਦਾ ਪ੍ਰਤੀਕ ਹੈ। ਓੰਕਾਰ ਦਾ ਅਰਥ ਹੈ ਉਹ ਪਰਮੇਸ਼ਰ ਜਿਹੜਾ ਇੱਕ ਰਸ ਲਗਾਤਾਰ ਇਸ ਬ੍ਰਹਿਮੰਡ ਦੇ ਵਿੱਚ ਵਸਿਆ ਹੋਇਆ ਹੈ, ਵਿਆਪਕ ਹੈ। ਲੋਕਾਂ ਦੀਆਂ ਨਜ਼ਰਾਂ ਵਿੱਚ ਕੋਈ ਵੱਡਾ, ਕੋਈ ਛੋਟਾ, ਕੋਈ ਉੱਚਾ, ਨੀਵਾਂ, ਅਮੀਰ, ਗਰੀਬ ਹੋ ਸਕਦਾ ਹੈ, ਪਰ ਉਹਦੀ ਹਸਤੀ ਸਾਰਿਆਂ ਦੇ ਵਿੱਚ ਹੀ ਹੈ, ਭਾਵ ਕਿ ਜੋਤ ਰੂਪ ਦੇ ਵਿੱਚੋਂ ਸਾਰਿਆਂ ਦੇ ਵਿੱਚ ਵਿਦਮਾਨ। ਸਭ ਮਹਿ ਜੋਤ, ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਇੱਕ ਓੰਕਾਰ। ਬਹੁਤ ਸਾਰੀਆਂ ਸੰਗਤਾਂ ਨੂੰ ਓੰਕਾਰ ਉਚਾਰਨ ਕਰਨ ਲੱਗਿਆਂ ਹੀ ਬੜੀ ਮੁਸ਼ਕਲ ਪੇਸ਼ ਆਉਂਦੀ ਹੈ। ਕਈ ਏਕਮਕਾਰ ਪੜ੍ਹ ਜਾਂਦੇ ਨੇ, ਉਹਨਾਂ ਕੋਲੋਂ ਇੱਕ ਓੰਕਾਰ ਉਚਾਰਨ ਨਹੀਂ ਹੁੰਦਾ। ਸੋ ਇਧਰ ਧਿਆਨ ਦੇਣਾ, ਇੱਕ ਓੰਕਾਰ। ਅਗਲਾ ਬਚਨ ਹੈ ਸਤ ਨਾਮ। ਜਿਹੜਾ ਉਹ ਇੱਕ ਹੈ ਜਿਹੜਾ ਸਾਰਿਆਂ ਦੇ ਵਿੱਚ ਵਿਆਪਕ ਹੈ, ਉਸ ਪਰਮੇਸ਼ਰ ਦੀ ਹਸਤੀ ਸਤ ਹੈ, ਉਹਦਾ ਨਾਮ ਸਤ ਹੈ। ਇੱਥੇ ਨਾਮ ਦਾ ਅਰਥ ਇਹ ਨਹੀਂ ਵੀ ਅੱਖਰੀ ਅੱਖਰੀ ਨਾਮ ਦੀ ਗੱਲ ਨਹੀਂ ਮਹਾਰਾਜ ਜੀ ਕਰ ਰਹੇ, ਪਰਮੇਸ਼ਰ ਦੀ ਹੋਂਦ, ਉਹਦੀ ਹਸਤੀ ਦੀ ਗੱਲ ਕਰ ਰਹੇ ਨੇ ਕਿ ਉਹਦਾ ਨਾਮ, ਉਹਦੀ ਹਸਤੀ ਨੇ ਹਮੇਸ਼ਾ ਹੀ ਰਹਿਣਾ ਹੈ। ਕਰਤਾ ਪੁਰਖ, ਇਹਦਾ ਉਚਾਰਨ ਹਮੇਸ਼ਾ ਆਪਾਂ ਇਕੱਠਾ ਕਰਨਾ ਹੈ। ਕਰਤਾ ਪੁਰਖ, ਕਰਤਾ ਦਾ ਅਰਥ ਹੈ ਪੈਦਾ ਕਰਨ ਵਾਲਾ, ਪੁਰਖ ਦਾ ਅਰਥ ਹੈ ਵਿਆਪਕ। ਪਰਮਾਤਮਾ ਜੀ ਨੇ ਦੁਨੀਆ ਨੂੰ ਪੈਦਾ ਕੀਤਾ ਹੈ, ਸੰਸਾਰ ਨੂੰ ਪੈਦਾ ਕਰਕੇ ਇਹਦੇ ਵਿੱਚ ਵਸੇ ਹੋਏ ਨੇ। ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸੈਭੰ, ਗੁਰ ਪ੍ਰਸਾਦ। ਨਿਰਭਉ ਸ਼ਬਦ ਵੱਖਰਾ ਕਰਕੇ ਇਕੱਲਾ ਪੜ੍ਹਨਾ ਹੈ। ਨਿਰਭਉ ਦਾ ਅਰਥ ਹੈ ਜਿਸ ਨੂੰ ਕਿਸੇ ਦਾ ਕੋਈ ਭਉ ਨਹੀਂ, ਜਿਹੜਾ ਭਉ ਤੋਂ ਰਹਿਤ ਹੈ। ਨਿਰਵੈਰ, ਵੈਰ ਤੋਂ ਰਹਿਤ, ਜਿਹਦੇ ਮਨ ਵਿੱਚ ਕਿਸੇ ਲਈ ਕੋਈ ਵੈਰ ਨਹੀਂ, ਉਹ ਕਿਸੇ ਨਾਲ ਕੋਈ ਵੈਰ ਨਹੀਂ ਰੱਖਦਾ ਹੈ। ਅਕਾਲ ਮੂਰਤ, ਕਾਲ ਦਾ ਅਰਥ ਹੋ ਗਿਆ ਮੌਤ, ਕਾਲ ਦਾ ਅਰਥ ਸਮਾਂ ਵੀ ਹੈ। ਅਗਲੇ ਪਾਸੇ ਐੜਾ ਲਾ ਕੇ ਸ਼ਬਦ ਬਣ ਗਿਆ ਅਕਾਲ। ਵਾਹਿਗੁਰੂ ਜੀ ਦੀ ਹਸਤੀ ਐਸੀ ਹੈ ਜਿਹਦੇ ਉੱਪਰ ਕਾਲ ਦਾ ਅਸਰ ਨਹੀਂ। ਇੱਥੇ ਮੂਰਤ ਦਾ ਅਰਥ ਆਪਾਂ ਕੋਈ ਮੂਰਤੀ ਫੋਟੋ ਨਹੀਂ ਲੈਣਾ, ਮੂਰਤ ਦਾ ਅਰਥ ਕਰਾਂਗੇ ਸ਼ਖਸੀਅਤ। ਅਕਾਲ ਮੂਰਤ ਪਰਮਾਤਮਾ ਦੀ ਸ਼ਖਸੀਅਤ ਕਾਲ ਤੋਂ ਪਰੇ ਹੈ। ਉਹ ਬਚਪਨ, ਜਵਾਨੀ, ਬੁਢੇਪੇ ਵਿੱਚ ਨਹੀਂ ਆਉਂਦਾ, ਨਾ ਉਹਦੇ ਤੇ ਸਮੇਂ ਦਾ ਅਸਰ, ਨਾ ਉਹਦੇ ਤੇ ਮੌਤ ਦਾ ਅਸਰ। ਅਜੂਨੀ, ਉਹ ਜੂਨਾਂ ਤੋਂ ਰਹਿਤ ਹੈ, ਭਾਵ ਉਹ ਜਨਮ ਨਹੀਂ ਲੈਂਦਾ। ਜਿਵੇਂ ਆਪਾਂ ਸਾਰਿਆਂ ਨੇ ਜਨਮ ਲਿਆ ਹੈ, ਅਸੀਂ ਜਨਮ ਲੈ ਕੇ ਸੰਸਾਰ ਵਿੱਚ ਆਏ ਹਾਂ, ਪਰ ਵਾਹਿਗੁਰੂ ਪਰਮੇਸ਼ਰ ਜੀ ਨੇ ਸਾਡੀ ਤਰ੍ਹਾਂ ਜਨਮ ਨਹੀਂ ਲਿਆ, ਉਹ ਕਿਸੇ ਮਾਂ ਦੇ ਉਦਰ ਤੋਂ ਪੈਦਾ ਨਹੀਂ ਹੋਇਆ।
ਸੈਭੰ, ਸੈਭੰ ਦਾ ਅਰਥ ਹੈ ਸਵੈ ਪ੍ਰਕਾਸ਼। ਉਚਾਰਨ ਕਰਨ ਲੱਗਿਆਂ ਧਿਆਨ ਦੇਣਾ, ਬਹੁਤ ਸਾਰੀਆਂ ਸੰਗਤਾਂ ਨੂੰ ਸੁਣਿਆ ਉਚਾਰਨ ਕਰਦੀਆਂ ਨੇ ਸੈਭੰਗ, ਉਹ ਗੱਗਾ ਪੂਰਾ ਸੈਭੰਗ, ਸੈਭੰਗ ਨਹੀਂ ਕਹਿਣਾ ਸਾਧ ਸੰਗਤ, ਸੈਭੰ, ਸੈਭੰ ਸਵੈ ਪ੍ਰਕਾਸ਼, ਆਪਣੇ ਆਪ ਤੋਂ ਪ੍ਰਕਾਸ਼ਮਾਨ, ਜਿਹਨੂੰ ਕਿਸੇ ਹੋਰ ਦੇ ਕੋਲੋਂ ਚਾਨਣ ਲੈਣ ਦੀ ਲੋੜ ਨਹੀਂ। ਗੁਰ ਪ੍ਰਸਾਦ, ਉਹਦੀ ਪ੍ਰਾਪਤੀ ਕਿਵੇਂ ਹੁੰਦੀ ਹੈ, ਉਸ ਪਰਮੇਸ਼ਰ ਦੇ ਨਾਲ ਅਸੀਂ ਜੁੜ ਕਿਵੇਂ ਸਕਦੇ ਹਾਂ? ਗੁਰੂ ਸਾਹਿਬ ਨੇ ਸਮਝਾਇਆ ਗੁਰ ਪ੍ਰਸਾਦ, ਗੁਰੂ ਜੀ ਦੀ ਕਿਰਪਾ ਦੇ ਨਾਲ ਜਦੋਂ ਸਤਿਗੁਰੂ ਮਿਹਰ ਦੇ ਘਰ ਵਿੱਚ ਆਉਂਦੇ ਨੇ, ਗੁਰੂ ਬਖਸ਼ਿਸ਼ ਕਿਸੇ ਨੂੰ ਮਿਲਦੀ ਹੈ, ਤਾਂ ਸਤਿਗੁਰੂ ਦੀ ਬਖਸ਼ਿਸ਼ ਰਾਹੀਂ ਉਸ ਇੱਕ ਓੰਕਾਰ ਦੇ ਨਾਲ ਅਸੀਂ ਜੁੜ ਸਕਦੇ ਹਾਂ। ਸੋ ਪਹਿਲਾਂ ਮਹਾਰਾਜ ਜੀ ਨੇ ਇੱਕ ਓੰਕਾਰ ਤੋਂ ਲੈ ਕਰਕੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਦਾ ਪਾਠ ਲਿਖਿਆ। ਉਹਦੇ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਆਰੰਭਤਾ ਕਰਦੇ ਨੇ ਔਰ ਹਜ਼ੂਰ ਨੇ ਫਰਮਾਇਆ ਸਲੋਕ ਸਹਸਕ੍ਰਿਤੀ ਮਹਲਾ ਪਹਿਲਾ। ਸਲੋਕ ਸਹਸਕ੍ਰਿਤੀ, ਹੁਣ ਧਿਆਨ ਦੇਣਾ, ਇੱਥੇ ਸੰਸਕ੍ਰਿਤ ਨਹੀਂ ਲਿਖਿਆ ਮਹਾਰਾਜ ਜੀ। ਕਈ ਕਾਹਲੀ ਦੇ ਨਾਲ ਜਿਨ੍ਹਾਂ ਨਹੀਂ ਧਿਆਨ ਦਿੱਤਾ ਉਹ ਸੰਸਕ੍ਰਿਤ ਹੀ ਪੜ੍ਹ ਜਾਂਦੇ ਨੇ, ਤੇ ਅਕਸਰ ਆਪਣੇ ਲੋਕ ਕਹਿੰਦੇ ਵੀ ਨੇ ਸ਼ਲੋਕ ਸੰਸਕ੍ਰਿਤ, ਇਹ ਸੰਸਕ੍ਰਿਤ ਨਹੀਂ ਹੈ, ਸਹਸਕ੍ਰਿਤੀ। ਵਿਦਵਾਨਾਂ ਦਾ ਮੰਨਣਾ ਹੈ ਸੰਸਕ੍ਰਿਤ ਭਾਸ਼ਾ ਤੋਂ ਤਬਦੀਲ ਹੋ ਕੇ ਬਦਲ ਕੇ ਬਣੀ ਹੋਈ ਭਾਸ਼ਾ, ਉਹਨੂੰ ਕਿਹਾ ਜਾਂਦਾ ਹੈ ਸਹਸਕ੍ਰਿਤੀ। ਕੁਝ ਵਿਦਵਾਨਾਂ ਦਾ ਮੰਨਣਾ ਹੈ ਇਹ ਪਾਲੀ ਭਾਸ਼ਾ ਹੈ, ਜਿਸ ਭਾਸ਼ਾ ਦੇ ਵਿੱਚ ਬੁੱਧ ਧਰਮ ਦੇ ਗ੍ਰੰਥ ਲਿਖੇ ਗਏ ਨੇ। ਸੋ ਸੰਸਕ੍ਰਿਤ ਭਾਸ਼ਾ ਦੀ ਤਰ੍ਹਾਂ ਹੀ ਆਪਾਂ ਕਹਿ ਸਕਦੇ ਹਾਂ, ਪਰ ਉਹਦੇ ਤੋਂ ਥੋੜਾ ਜਿਹਾ ਫਰਕ ਰੱਖ ਕੇ ਬਣੀ ਹੋਈ ਭਾਸ਼ਾ। ਸਲੋਕ ਸਹਸਕ੍ਰਿਤੀ, ਇਹ ਸਲੋਕ ਸਹਸਕ੍ਰਿਤੀ ਹਨ। ਕਿਸ ਨੇ ਲਿਖੇ ਨੇ? ਮਹਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ, ਉਹਨਾਂ ਨੇ ਇਸ ਬਾਣੀ ਨੂੰ ਉਚਾਰਨ ਕੀਤਾ ਹੈ। ਸੋ ਇਹ ਪਹਿਲੀ ਵੀਡੀਓ ਹੈ ਸਲੋਕ ਸਹਸਕ੍ਰਿਤੀ ਦੇ ਬਾਬਤ। ਇਹਦੇ ਵਿੱਚ ਆਪਾਂ ਸਿਰਫ ਇਹਦੀ ਭੂਮਿਕਾ, ਇਹਦੀ ਸ਼ੁਰੂਆਤ ਕੀਤੀ ਹੈ। ਪਹਿਲੇ ਸ਼ਲੋਕ ਦੀ ਜਿਹੜੀ ਵਿਚਾਰ ਹੈ, ਇਹਦੇ ਤੋਂ ਅਗਲੀ ਵੀਡੀਓ ਦੇ ਵਿੱਚ ਆਪ ਜੀ ਨੇ ਸਰਵਣ ਕਰਨਾ। ਸੰਗਤਾਂ ਨੂੰ ਬੇਨਤੀ ਹੈ, ਅੱਗੇ ਤੋਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਵੀਡੀਓ ਆਪ ਜੀ ਸ਼ੇਅਰ ਕਰੋ। ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀਆਂ ਅਗਲੀਆਂ ਵੀਡੀਓਜ਼ ਹਨ ਉਹਨਾਂ ਦੀ ਨੋਟੀਫਿਕੇਸ਼ਨ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਹੋ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।